ਅੱਜ 40 ਸਾਲ ਤੋਂ ਮੈਂ ਪਾਰਟੀ ਦੀ ਸੇਵਾ ਕਰ ਰਿਹਾ ਹਾਂ ਪਾਰਟੀ ਨਾਲ ਖੜਾ ਪੂਰਾ ਪਰਿਵਾਰ ਮੇਰਾ ਚਤਤ ਪਾਰਟੀ ਦੀ ਸੇਵਾ ਕਰਦਾ ਰਿਹਾ ਅੱਜ ਸਵੇਰੇ 6 ਵਜੇ ਅਮਰਤਪਾਲ ਪੀਏ ਰਾਣਾ ਸੋਢੀ ਦਾ ਮੇਰੇ ਕੋਲ ਫੋਨ ਆਇਆ ਤੇ ਮੈਨੂੰ ਧਮਕੀਆਂ ਦਿੱਤੀਆਂ ਤੇ ਕਹਿੰਦੇ ਤੁਸੀਂ ਪਾਰਟੀ ਦੇ ਵਿਰੁੱਧ ਗੱਲ ਕੰਮ ਕੀਤਾ ਮੈਂ ਕਿਹਾ ਮੈਂ ਬਿਲਕੁਲ ਪਾਰਟੀ ਦੇ ਨਾਲ ਖੜਾ ਤੇ ਪਾਰਟੀ ਨਾਲ ਹੀ ਕੰਮ ਕੀਤਾ ਉਸ ਤੋਂ ਬਾਅਦ ਸਵੇਰ 8:30 ਵਜੇ 8:05 ਵਜੇ ਮੰਦਰੋਂ ਆ ਰਹੇ ਸੀ ਬੇਟੀ ਮੇਰੇ ਨਾਲ ਨਹੀਂ ਮਰੀ ਉਹ ਮੈਂ ਕਾਰ ਦੇ ਅੰਦਰ ਮੋਟਰਸਾਈਕਲ ਲੈ ਤੇ ਮੇਰੇ ਕਾਰ ਦੇ ਅੰਦਰ ਵੜ ਗਏ ਬੇਟੀ ਨੇ ਧੱਕਾ ਮਾਰਿਆ ਤੇ ਮੇਰੇ ਚਪੇੜਾਂ ਤੇ ਕੁਸੁਲਮਾਨ ਲੱਗ ਪਏ ਕੀ ਪੂਰਾ ਮਾਮਲਾ ਹੋਇਆ ਜੀ ਤੇ ਕਿਹਨੇ ਤੁਹਾਨੂੰ ਹਿਟ ਕੀਤਾ ਤੇ ਤੁਸੀਂ ਕੀ ਬੀਜੇਪੀ ਦੇ ਕੀ ਹੋ ਮੈਂ ਦੀਪਕ ਉਰਮਾ ਮੇਰਾ ਨਾਮ ਹੈ ਐਕਸ ਪ੍ਰੈਜ਼ੀਡੈਂਟ ਬੀਜੇਪੀ ਮੈਂ ਹਾਂਗਾ ਤੇ ਅੱਜ 40 ਸਾਲ ਤੋਂ ਮੈਂ ਪਾਰਟੀ ਦੀ ਸੇਵਾ ਕਰ ਰਿਹਾ ਹਾਂ ਕਾਡਨਲ ਖੜਾ ਪੂਰਾ ਪਰਿਵਾਰ ਮੇਰਾ ਜੱਟਕ ਪਾਰਟੀ ਦੀ ਸੇਵਾ ਕਰਦਾ ਰਿਹਾ ਅੱਜ ਸਵੇਰੇ 6 ਵਜੇ ਅਮਰਤਪਾਲ ਪੀਏ ਰਗਣਾ ਸੋਢੀ ਦਾ ਮੇਰੇ ਕੋਲ ਫੋਨ ਆਇਆ ਤੇ ਮੈਨੂੰ ਧਮਕੀਆਂ ਦਿੱਤੀਆਂ ਤੇ ਕਹਿੰਦੇ ਤੁਸੀਂ ਪਾਰਟੀ ਦੇ ਬਰ ਖਿਲਾਫ ਗੱਲ ਕੰਮ ਕੀਤਾ ਮੈਂ ਕਿਹਾ ਮੈਂ ਬਿਲਕੁਲ ਪਾਰਟੀ ਦੇ ਨਾਲ ਖੜਾ ਤੇ ਪਾਰਟੀ ਦੇ ਨਾਲ ਹੀ ਕੰਮ ਕੀਤਾ ਉਸ ਤੋਂ ਬਾਅਦ ਸਵੇਰ 8 ਵਜੇ 8 ਵਜੇ ਦੇ 5 ਮਿੰਟ ਤੋਂ ਮੈਂ ਮੰਦਰੋਂ ਆ ਰਿਹਾ ਸੀ ਬੇਟੀ ਮੇਰੇ ਨਾਲ ਸੀ ਮੇਰੀ ਉਹ ਮੈਂ ਕਾਰ ਦੇ ਅੰਦਰ ਮੋਟਰਸਾਈਕਲ ਲੈ ਤੇ ਮੇਰੇ ਕਾਰ ਦੇ ਅੰਦਰ ਹੀ ਵੜ ਗਏ ਬੇਟੀ ਨੂੰ ਧੱਕਾ ਮਾਰਿਆ ਤੇ ਮੇਰੇ ਚਪੀੜਾਂ ਤੇ ਕੁਸਲਮਾਨਾਂ ਲੱਗ ਪਏ ਚਾਰ ਬੰਦੇ ਤਾਂ ਇਹ ਅਮਰਤਪਾਲ ਸੀਗਾ ਤੇ ਤਿੰਨ ਬੰਦੇ ਉਹ ਨਾਮ ਲਿਖਾਇਆ ਦਰਖਾਸਤ ਦੇ ਵਿੱਚ ਇਹ ਮਾਰਨ ਲੱਗ ਪਏ ਰਾਣਾ ਅਮਰਤਪਾਲ ਕਹਿੰਦਾ ਕੁਟੋ ਇਹਨੂੰ ਫੜ ਗਏ ਉਸ ਤੋਂ ਬਾਅਦ ਜਦੋਂ ਪਾਰਟੀ ਵਰਕਰਾਂ ਨੂੰ ਪਤਾ ਲੱਗਿਆ ਤਾਂ ਮੇਰੇ ਘਰ ਆ ਗਏ ਪਾਰਟੀ ਵਰਕਰ ਘਰ ਆ ਗਏ ਥੱਲੇ ਆਏ ਤੇ ਬਜਾ ਸਾਹ ਦੁਰਿੰਦਰ ਬਜਾਜੀ ਐਕਸ ਜ਼ਿਲ੍ਹਾ ਪ੍ਰਧਾਨ ਉਹਨਾਂ ਨੇ ਵੀ ਗੱਲ ਪੈ ਗਈ ਸਾਰਿਆਂ ਨੂੰ ਗਾਲਾਂ ਕੱਢੀਆਂ ਤੇ ਮੈਨੂੰ ਜਾਨੋਂ ਮਾਰਨ ਦੀ ਨੇ ਧਮਕੀ ਦਿੱਤੀ ਅਮਰਤਪਾਲ ਨੇ ਇੱਕ ਬਕਸੀਸ਼ ਹੈਗਾ ਕਿ ਨਾ ਚਾਹੇ ਨਾਮ ਦਰਖਾਸਤ ਦੇ ਦਿੱਤਾ ਉਹਨਾਂ ਦੇ ਨਾਮ ਉਹਨਾਂ ਨੇ ਗਾਲਾਂ ਕੱਢੀਆਂ ਤੇ ਮੈਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਕਿ ਫਿਰ ਇਹਨਾਂ ਨੇ ਇੱਕ ਬੰਦੇ ਨੇ ਚਾਹ ਪਿਸਤੋਲ ਕੱਢ ਕੇ ਲਿਆ ਕਹਿੰਦਾ ਹੁਣੇ ਹੀ ਥੋਕ ਦਿੰਦੇ ਇਹਨਾਂ ਨੂੰ ਉਹ ਗੱਡੀ 'ਚ ਪਿਸਤੋਲ ਕੱਢਣ ਲੱਗਿਆ ਇਹਨਾਂ ਦੇ ਵਿੱਚ ਇੱਕ ਬੰਦਾ ਟੋਪੀ ਵਾਲਾ ਸੀਗਾ ਬੇਦੀ ਬੇਦੀ ਸੀਗਾ ਕੋਈ ਉਹਨੇ ਇਹਨਾਂ ਨੂੰ ਰੋਕਿਆ ਪਿਸਤੋਲਾ ਇਹਨਾਂ ਕੋਲ ਸੀ ਅਸਲਾ ਇਹਨਾਂ ਕੋਲ ਸੀਗਾ ਇਹ 6:30 ਵਜੇ ਤੱਕ 15 ਬੰਦੇ ਸੀਗੇ ਉਸ ਤੋਂ ਬਾਅਦ 7-8 ਬੰਦੇ ਜਿਹੜੇ ਇਹਨਾਂ ਸਾਢੇ 8 ਵਜੇ ਫਿਰ ਮੇਰੇ ਕਾਰ ਦੇ ਅੰਦਰ ਜਾ ਕੇ ਗੱਲ ਪਈ ਕੀ ਵਜਾ ਰੰਜੀਸ਼ ਕੀ ਰਹੀ ਕੋਈ ਰੰਜਾ ਵਾਜੀ ਵਜਾ ਰੰਜੀਸ਼ ਨਹੀਂ ਜੀ ਕੁਝ ਵੀ ਨਹੀਂ ਵਜਾ ਰੰਜੀਸ਼ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਇੱਕ ਚੋਣਾ ਨੂੰ ਲੈ ਕੇ ਕੋਈ ਗੱਲ ਆ ਚੋਣਾ ਦੇ ਲੋਨ ਕਰਕੇ ਕਹਿੰਦੇ ਤੁਸੀਂ ਰਾਣਾ ਥੋੜੀ ਦੀ ਮਦਦ ਨਹੀਂ ਕੀਤੀ ਮੈਂ ਗੱਲ ਕਹੀ ਮੈਂ ਕਿ ਰਾਣਾ ਥੋੜੀ ਜੀ ਦੀ ਮਦਦ ਸਾਰੀ ਪਾਰਟੀ ਨੇ ਕੀਤੀ ਹੈ ਮੈਂ ਵੀ ਕੀਤੀ ਮੈਂ ਹੱਟ ਦਾ ਪ੍ਰੋਬਲਮ ਹੈ ਕਿ ਮੈਨੂੰ ਬਲਾਕੇਜ ਆਈ ਮੈਂ ਇਸ ਕਰਕੇ ਜ਼ਿਆਦਾ ਪੱਜਾ ਦੌੜੀ ਨਹੀਂ ਕੀਤੀ ਸਦਾ ਮੈਂ ਆਪਣਾ ਬੂਸ ਸੰਭਾਲਦਾ ਰਿਹਾ ਮੈਂ ਇਹਨਾਂ ਨੂੰ ਕਿਹਾ ਮੈਂ ਕਿ ਤੁਸੀਂ ਡਾਊਨ ਕਹੋ ਗੁਰੂ ਸਾਹਿਬ ਦਾ ਡਾਊਨ ਤੇ ਗੁਰੂ ਸਾਹਿਬ ਨੂੰ ਦੇਖੋ ਨਾ ਤੁਸੀਂ ਤੇ ਆਗੇ ਮੇਰੇ ਗੱਲ ਪੈ ਗਏ ਤੇ ਮੈਨੂੰ ਜਾਨੋ ਮਾਰਨ ਦੀ ਧਮਕੀ ਦਿੱਤੀ ਇਹਨਾਂ ਨੇ ਕਿ ਹੁਣ ਚੱਲਿਆ ਦੁਆਰਾ ਫੇ ਤੈਨੂੰ ਕੁੱਟਾਂਗੇ ਧਮਕੇ ਤੈਨੂੰ ਦੇਵਾਂਗੇ ਮੈਨੂੰ ਵੀ ਦਿੱਤੀਆਂ ਸਾਰੇ ਬੰਦੇ ਪਾਰਟੀ ਦੇ ਬੰਦੇ ਸੀ ਉਹਨਾਂ ਨੂੰ ਧਮਕੀਆਂ ਦੇ ਕੇ ਗਏ ਨੇ ਹੁਣ ਪਾਰਟੀ ਦੇ ਕਿਹੜੇ ਕਿਹੜੇ ਉਦੇਦਾਰ ਇੱਥੇ ਆਏ ਨੇ ਤੇ ਕੀ ਕਾਰਵਾਈ ਕੀ ਕਰ ਰਹੇ ਹੁਣ ਇੱਥੇ ਅਸ਼ਨੀ ਗਰੋਵਰ ਜੀ ਨੇ ਐਕਸ ਕਮੇਟੀ ਕਰ ਪ੍ਰੈਜ਼ੀਡੈਂਟ ਦਵਿੰਦਰ ਕਪੂਰ ਜੀ ਐਕਸ ਕਮੇਟੀ ਪ੍ਰੈਜ਼ੀਡੈਂਟ ਸੁਰਿੰਦਰ ਸਿੰਘ ਬਗੇ ਪੀਪਲ ਐਕਸ ਪ੍ਰਧਾਨ ਜ਼ਿਲ੍ਹਾ ਪ੍ਰਧਾਨ ਨੇ ਅਨਿਲ ਸ਼ਰਮਾ ਜੀ ਨੇ ਹੀਰਾ ਪੋਗਲ ਜੀ ਨੂੰ ਇਹਨਾਂ ਨੇ ਜਾਨੋ ਮਾਰਨ ਦੀ ਧਮ ਤੇ ਬਾਕੀ ਸਾਰੀ ਜਿਹੜਾ ਆਪਣਾ ਮੰਡਲ ਪ੍ਰਧਾਨ ਦਵਿੰਦਰ ਨਾਰੰਗ ਜੀ ਨੇ ਜਰਨਸਕਰੀ ਜ਼ਿਲ੍ਹਾ ਮੰਡਲ ਦੇ ਨਵਨੀਤ ਸ਼ਰਮਾ ਜੀ ਨੇ ਇਹ ਦੀਪਕ ਵਰਮਾ ਜੀ ਨੇ ਇਹਨਾਂ ਨਾਮ ਦੇ ਦੀਪਕ ਵਰਮਾ ਮੋਨੂ ਜੀ ਨੇ ਅਜਾ ਗगन ਕੱਕਰ ਜੀ ਨੇ ਬਲਦੇਵ ਜੀ ਨੇ ਆਰਐਸਐਸ ਦੇ ਬੰਦੇ ਸਾਰੇ ਇੱਥੇ ਆਏ ਆ ਸਾਰੇ ਨੇ ਇੱਥੇ ਪਹੁੰਚ ਕੇ ਮੈਂ ਤਾਂ ਹੀ ਕਹਿੰਦਾ ਮੇਰੀ ਜਾਨ ਬਚਾਓ ਮੈਨੂੰ ਇਹਨਾਂ ਤੋਂ ਖਤਰਾ ਜਾਨ ਤੋਂ ਉਹ ਭਾਜਪਾ ਉਹਨਾਂ ਨੇ ਜੁਆਇਨ ਕੀਤੀ ਹੈ ਪਰ ਤੁਹਾਨੂੰ ਭਾਜਪਾ ਵਾਲਿਆਂ ਨੂੰ ਹੀ ਉਹ ਮਾਰ ਰਹੇ ਨੇ ਐਸਾ ਕਿ ਇਹ ਤਾਂ ਉਹ ਨੂੰ ਦੱਸ ਸਕਦੇ ਜੀ ਕਿ ਉਹਨਾਂ ਨੇ ਕਦ ਵਾਸਤੇ ਕੀਤਾ ਬੀਜੇਪੀ ਤੇ ਮੈਂ ਵੀ ਬੀਜੇਪੀ ਦੇ 40 ਸਾਲ ਗੁਜ਼ਾਰੇ ਆ ਤਾਂ ਹੁਣ ਬੀਜੇਪੀ ਚਾਹੇ 2 ਸਾਲ ਹੋਏ 3 ਸਾਲ ਹੋਏ ਇਹਨਾਂ ਨੂੰ ਆਏ ਨੂੰ ਮੈਂ ਸਾਰੀ ਜ਼ਿੰਦਗੀ ਬੀਜੇਪੀ ਦੀ ਗੁਜ਼ਾਰੀ ਆ ਤੇ ਮਰਾਂਗਾ ਵੀ ਬੀਜੇਪੀ ਦੇ ਵਿੱਚ ਇਹ ਇਹਨਾਂ ਨੂੰ ਪਤਾ ਹੋਏਗਾ दारू ਦੇ ਨਾਲ ਰੱਜੇ ਸੀਗੇ ਮਾਂ ਪੈਂਦੀਆਂ ਗਾਲਾਂ ਕੱਢਦੇ ਸੀਗੇ ਰਾਣਾ ਸੋਰੀ ਦੀ ਨੌਲੇਜ ਲੈਂਦਾ ਤੁਸੀਂ ਰਾਣਾ ਸੋਰੀ ਦੀ ਨੌਲੇਜ ਲੈਂਦਾ ਸੀਗਾ ਦਵਿੰਦਰ ਕਪੂ ਬਜਾਜ ਜੀ ਨੇ ਰਾਣਾ ਸੋਰੀ ਜੀ ਕਹਿੰਦੇ ਮੈਂ ਪਰਸੋ ਜਰਾ ਮਸਲਾ ਹੱਲ ਕਰਾ ਦਾਂਗਾ ਉਸ ਤੋਂ ਅੱਧੇ ਘੰਟੇ ਬਾਅਦ ਫਿਰ ਆ ਕੇ ਸਾਡੇ ਗੱਲ ਪੈ ਗਏ ਉਹਨੂੰ ਮੈਨੂੰ ਇਹ ਕਹਿੰਦੇ ਵੀ ਉਹ ਮਕਾਨ ਛੱਡ ਕੇ ਚਲਾ ਤੇ ਨੂੰ ਜਿੱਦਾਂ ਨਹੀਂ ਛੱਡਣਾ ਹੁਣ ਤੁਸੀਂ ਕੀ ਕਾਰਵਾਈ ਚਾਹੁੰਦੇ ਮੈਂ ਕਹਿੰਦਾ ਜੀ ਸਕਦੇ ਤੋ ਸਕਦੇ ਨਾ ਤਾਂ ਕਾਰਵਾਈ ਕੀਤੀ ਜਾਵੇ ਜੀ ਅੱਜ ਇਹਨਾਂ ਨੇ ਇੱਕ ਇਹ ਵੀ ਗੱਲ ਕਹੀ ਹੈ ਵੀ ਇੱਕ ਇੱਕ ਨੂੰ ਅਸੀਂ ਜਿੱਟਾਂਗੇ ਬੀਜੇਪੀ ਦੇ ਵਰਕਰ ਮੈਂ ਇੱਕ ਇੱਕ ਨੂੰ ਜਿੱਟਾਂਗੇ ਅੱਜ ਮੇਰੇ ਤੋਂ ਵੀ ਕੱਲ ਨੂੰ ਕਿਸੇ ਹੋਰ ਤੋਂ ਹੋਏਗੀ ਪੁਲਿਸ ਕੀ ਕਹਿੰਦੀ ਹੈ ਪੁਲਿਸ ਨੂੰ ਅੱਜ ਦਰਖਾਸਤ ਦਿੱਤੀ ਹੈ ਜੀ ਇਹ ਕਹਿੰਦਾ ਜੀ ਸਾਨੂੰ ਕੋਈ ਬੰਦੇ ਮਿਲੇ ਨਹੀਂ ਕੋਈ ਕਾਰਵਾਈ ਦਾ ਸ਼ਵਾਸਨ ਦੋਂਦੀ ਪੁਲਿਸ ਕਹਿੰਦੇ ਕਾਰਵਾਈ ਦਾ ਸ਼ਵਾਸਨ ਐਸਐਚਓ ਸਾਹਿਬ ਕਹਿੰਦੇ ਇੰਸਪੈਕਟਰ ਸਾਹਿਬ ਕਹਿੰਦੇ ਕਾਰਵਾਈ ਕਰਾਂਗੇ ਪਰ ਲੱਗਦਾ ਨਹੀਂ ਹੈ ਜੇ ਕਾਰਵਾਈ ਕਰਨੀ ਬਤਾ ਕਰੋ ਚੱਕ ਕੇ ਲਿਆ ਸਕਦੇ ਨੇ ਖਾਣੇ ਦੇ ਬਾਹਰ ਹੋ ਕੇ ਖੜਾਓ ਕੇ ਚਲਾ ਗਿਆ ਜੀ ਜਿਹੜਾ ਸੀਸੀਟੀਵੀ ਕੈਮਰਾ ਦੀ ਰਿਕਾਰਡਿੰਗ ਦੀ ਜਗਾ ਖਾਣੇ ਦੇ ਬਾਹਰ ਅਮਰਪਾਲ ਆਇਆ ਗੱਡੀ ਖੜੀ ਕਰਕੇ ਫਿਰ ਗਿਆ ਜੀ ਕੀ ਲੱਗਦਾ ਕਿ ਉਹ ਨਵੇਂ-ਨਵੇਂ ਬੀਜੇਪੀ ਚਾਹੇ ਨੇ ਤੁਸੀਂ ਇੰਨੇ ਸਾਲ ਤੋਂ ਟਕਸਾਲੀ ਬੀਜੇਪੀ ਵਰਕਰ ਹੈਗੇ ਕਿ ਉਹ ਤੁਹਾਡੇ ਤੇ ਜਿਆਦਾ ਹੈਵੀ ਹੋ ਰਹੇ ਨਹੀਂ ਆ ਉਹਨਾਂ ਨੂੰ ਜਿਆਦਾ ਉਸ ਚੀਜ਼ ਦੀ ਨਹੀਂ ਜੀ ਹੈਵੀ ਤਾਂ ਕਾਹਦਾ ਹੋਣਾ ਜੀ ਅਸੀਂ ਆਪਣੇ ਪਾਰਟੀ ਦਾ ਕੰਮ ਸ਼ੁਰੂ ਤੋਂ ਕਰਦੇ ਰਹੇ ਜਦੋਂ ਨਰਿੰਦਰ ਮੋਦੀ ਨਾਲ ਖੜੇ ਆ ਪਾਰਟੀ ਦੇ ਨਾਲ ਕੰਮ ਕਰ ਰਹੇ ਆ ਇਹ ਤਾਂ ਪਾਰਟੀ ਦੇ ਆਉਂਦੇ ਜਾਂਦੇ ਰਹਿੰਦੇ ਨੇ ਬੰਦੇ ਤਾਂ ਇਹਨਾਂ ਦਾ ਪਤਾ ਤਾਂ ਨਹੀਂ ਲੱਗਦਾ ਅੱਜ ਤੱਲ ਨੂੰ ਕਾਂਗਰਸ 'ਚ ਆਏ ਅੱਜ ਕੱਲ ਕੱਣੂ ਕਿੱਥੇ ਜਾਣਾ ਇਹਨਾਂ ਨੇ ਇਹ ਤਾਂ ਜਾਂਦੇ ਨੇ ਕਿੱਥੇ ਵਿਚਰੇ ਜਾਂਦੇ ਚਲ ਆਜੋ ਬਾਸਪੀਰ